ਇਕੱਤੀ ਮਾਰਚ ਪੰਦਰਾਂ ਸੌ ਚਾਰ ਈਸਵੀ ਨੂੰ ਮੱਤੇ ਦੀ ਸਰਾਂ ਭਾਈ ਫੇਰੂ ਜੀ ਦੇ ਘਰੇ ਬਾਬੇ ਲਹਿਣੇ ਦਾ ਜਨਮ ਹੁੰਦਾ ਆ, ਜਿਹੜੇ ਕਿ ਬਾਅਦ ਵਿੱਚੋਂ ਧੰਨ ਸ਼੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਬਣਦੇ ਆ। ਆਓ ਥੋੜ੍ਹੀ ਜਿਹੀ ਪੰਛੀ ਝਾਤ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਜੀਵਨ ਤੇ ਮਾਰੀਏ। ਪੰਛੀ ਝਾਤ ਮਾਰਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਉਹ ਸਿੱਖ ਪਰਿਵਾਰ ਹੋਇਆ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਹੁਕਮ ਨੂੰ ਮੰਨਿਆ। ਜਦੋਂ ਹੁਕਮ ਮੰਨਣ ਦੀ ਗੱਲ ਆਉਂਦੀ ਹੈ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਚਿਹਰਾ ਸਾਡੇ ਸਾਹਮਣੇ ਆ ਜਾਂਦਾ ਹੈ। ਬਾਬਾ ਨਾਨਕ ਕਦੇ ਆਖਦਾ ਕਿ ਮਰੀ ਹੋਈ ਚੂਹੀ ਬਾਹਰ ਕੱਢਣੀ ਹੈ, ਸੱਤ ਬਚਨ। ਕਦੇ ਚਿੱਕੜ ਵਿੱਚੋਂ ਲੋਟਾ ਬਾਹਰ ਕੱਢਣਾ ਆ, ਸੱਤ ਬਚਨ। ਕਦੇ ਕੰਧ ਨੂੰ ਬਣਾਉਣਾ ਆ, ਸੱਤ ਬਚਨ। ਕਦੇ ਮੁਰਦਾ ਖਾਣਾ ਆ, ਸੱਤ ਬਚਨ। ਕਦੇ ਦਰਖਤ ਪਰ ਚੜ੍ਹੋ ਉੱਥੋਂ ਮਿਠਾਈਆਂ ਡਿੱਗਣਗੀਆਂ, ਸੱਤ ਬਚਨ। ਹਰ ਗੱਲ ਦੇ ਲਈ ਹਮੇਸ਼ਾ ਬਾਬੇ ਲਹਿਣੇ ਨੇ ਸੱਤ ਬਚਨ ਕਹੇ। ਜੋ ਗੁਰੂ ਨਾਨਕ ਬਾਬੇ ਨੇ ਆਖਿਆ ਨਾ ਕਿ ਹੁਕਮ ਰਜਾਈ ਚੱਲਣਾ, ਉਸ ਗੱਲ ਦੇ ਧਾਰਨੀ ਬਣੇ ਨੇ ਬਾਬਾ ਲਹਿਣਾ। ਇਹੀ ਕਾਰਨ ਬਣਿਆ ਕਿ ਬਾਬੇ ਨਾਨਕ ਦੀ ਖੁਸ਼ੀ ਦੇ ਪਾਤਰ ਬਣੇ ਬਾਬਾ ਲਹਿਣਾ, ਗੁਰੂ ਅੰਗਦ ਦੇਵ ਪਾਤਸ਼ਾਹ ਬਣੇ ਤੇ ਗੁਰੂ ਨਾਨਕ ਦੇ ਘਰ ਵਿੱਚ ਪੈਦਾ ਹੋਣ ਵਾਲੇ ਪੁੱਤਰ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਦੋਨੇ ਹੀ ਗੁਰੂ ਨਾਨਕ ਦੀ ਗੁਰਗੱਦੀ ਤੋਂ ਵਾਂਝੇ ਰਹਿ ਗਏ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਗੁਰੂ ਬਣ ਕੇ ਸਿੱਖ ਕੌਮ ਦੀ ਭਲਾਈ ਦੇ ਲਈ ਬੜੇ ਕਾਰਜ ਕੀਤੇ। ਦੂਰ ਦੁਰੇਡੇ ਤੱਕ ਸਿੱਖੀ ਦਾ ਪ੍ਰਚਾਰ ਕੀਤਾ। ਭਟਕੇ ਹੋਏ ਲੋਕਾਂ ਨੂੰ ਸ਼ਬਦ ਦੇ ਰਾਹੀਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਸਿੱਧੇ ਮਾਰਗ ਪਾਇਆ। ਸਿੱਖੀ ਦੇ ਪ੍ਰਚਾਰ ਵਾਸਤੇ ਦੂਰ ਦੁਰੇਡੇ ਗੁਰੂ ਅੰਗਦ ਦੇਵ ਪਾਤਸ਼ਾਹ ਆਪ ਹੀ ਜਾਂਦੇ ਰਹੇ। ਲੰਮਾ ਸਮਾਂ ਪ੍ਰਚਾਰ ਕਰਦੇ ਰਹੇ। ਕਦੇ ਮੱਲ ਅਖਾੜੇ ਬਣਾਉਣੇ, ਕਦੇ ਗੁਟਕੇ ਸਾਹਿਬ ਬਣਾਉਣੇ, ਪੋਥੀਆਂ ਬਣਾਉਣੀਆਂ। ਤੇ ਕਦੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਅੰਦਰ ਗੁਰਮੁਖ ਲਿਪੀ ਨੂੰ ਸਾਡੇ ਸਾਹਮਣੇ ਰੱਖਣਾ, ਬਾਹਠ ਸ਼ਲੋਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੇ ਗੁਰੂ ਪਾਤਸ਼ਾਹ ਨੇ ਆਪਣੀ ਬਾਣੀ ਦੇ। ਸੋ ਐਸੇ ਪਿਆਰੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਏਡੇ ਦਲੇਰ, ਜਿਹੜੇ ਹਿਮਾਯੂੰ ਨੂੰ ਕਹਿ ਦਿੰਦੇ ਆ, ਜਦੋਂ ਹਿਮਾਯੂੰ ਤਲਵਾਰ ਕੱਢਦਾ ਆ ਕਿ ਜਦੋਂ ਤਲਵਾਰ ਤੂੰ ਕੱਢਣੀ ਸੀਗੀ ਸ਼ੇਰ ਖਾਂ ਸੂਹੀ ਦੇ ਅੱਗੇ, ਤੂੰ ਉੱਥੇ ਕੱਢੀ ਨਹੀਂ ਹੈ, ਹੁਣ ਤੂੰ ਫਕੀਰਾਂ ਦੇ ਅੱਗੇ ਤਲਵਾਰ ਕੱਢਦਾ ਹੈ। ਐਡੇ ਵੀਰਤਾ ਵਾਲੇ ਗੁਰੂ ਜੋ ਡਰਦੇ ਨਹੀਂ ਹੈ ਕਿਸੇ ਹਾਕਮ ਕੋਲੋਂ।
ਐਸੇ ਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਅੱਜ ਦੇ ਦਿਨ ਇਕੱਤੀ ਮਾਰਚ ਪੰਦਰਾਂ ਸੌ ਚਾਰ ਈਸਵੀ ਨੂੰ ਮੱਤੇ ਦੀ ਸਰਾਂ ਬਾਬਾ ਫੇਰੂ ਜੀ ਦੇ ਘਰੇ ਜਨਮ ਹੋਇਆ ਆ। ਸੋ ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਗੁਰੂ ਮਾਲਕ ਜੀ ਦੇ ਇਤਿਹਾਸ ਤੋਂ ਅਸੀਂ ਜਾਣੂ ਹੋਈਏ, ਆਪਣੇ ਸਿੱਖ ਇਤਿਹਾਸ ਤੋਂ ਅਸੀਂ ਜਾਣੂ ਹੋਈਏ। ਸੋ ਫੇਰ ਇੱਕ ਵਾਰੀ ਬੇਨਤੀ ਹੈ ਕਿ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰਿਓ, ਤਾਂ ਕਿ ਤੁਹਾਨੂੰ ਸਿੱਖ ਕੌਮ ਦੇ ਉਹ ਪੱਤਰਿਆਂ ਬਾਰੇ ਵੀ ਪਤਾ ਲੱਗੇ ਜਿਹੜੇ ਕਿ ਸਾਡੀ ਅੱਖਾਂ ਤੋਂ ਓਹਲੇ ਹੋ ਗਏ ਆ। ਬੁਲਾਓ ਫਤਿਹ ਇੱਕ ਵਾਰੀ ਜੀ ਫੇਰ ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।